ਹੈ ਵਾ ਔਰ ਤੁਹਾਡੇ ਵੱਲੋਂ ਲਗਾਤਾਰ ਪੰਜਾਬੀ ਕਲਚਰ ਨੂੰ ਪ੍ਰਮੋਟ ਕੀਤਾ ਜਾ ਰਿਹਾ ਵਾ, ਕਿਸ ਤਰ੍ਹਾਂ ਮੈਡਮ ਇਹ ਮਨ 'ਚ ਖਿਆਲ ਆਉਂਦਾ ਜੀ?
ਦੇਖੋ, ਕਲਚਰ ਸਾਡਾ, ਅਸੀਂ ਕਲਚਰ ਤੋਂ ਹੀ ਅੱਗੇ ਆਏ ਹਾਂ, ਆਪਣੇ ਪੰਜਾਬੀ ਕਲਚਰ ਤੋਂ ਹੀ ਅੱਗੇ ਆਏ ਹਾਂ ਔਰ ਅਸੀਂ ਪੰਜਾਬ ਦੇ ਰਹਿਣ ਵਾਲੇ ਹਾਂ। ਔਰ ਮੈਨੂੰ ਲੱਗਦਾ ਕਿ ਜਿਹੜਾ ਫਸਟ ਅਸੀਂ ਕੋਈ ਵੀ ਸਟੈਪ ਲਈਏ ਤਾਂ ਅਸੀਂ ਵਿਰਸੇ ਅਤੇ ਸੱਭਿਆਚਾਰ ਤੋਂ ਲਈਏ ਤਾਂ ਉਹ ਸਾਡੇ ਲਈ ਬਹੁਤ ਅੱਛਾ ਹੋਏਗਾ। ਅਤੇ ਅਸੀਂ ਫਸਟ ਇਵੈਂਟ ਕਰਵਾਇਆ ਸੀ ਅਤੇ ਉਹ ਟੋਟਲੀ ਅਸੀਂ ਆਪਣੇ ਪੰਜਾਬੀ ਵਿਰਸੇ ਅਤੇ ਸੱਭਿਆਚਾਰ ਦੇ ਆਧਾਰਿਤ ਹੀ ਰੱਖਿਆ ਸੀ, ਜਿਹਦੇ ਵਿੱਚ ਪਾਰਟੀਸਪੈਂਟਸ ਨੇ ਪੰਜਾਬੀ ਕਲਚਰ ਦੀ ਇੱਕ ਝਲਕ ਪੇਸ਼ ਕੀਤੀ ਹੈ।
ਇਹ ਇਵੈਂਟ ਵੀ ਮੈਡਮ ਕਹਿੰਦੇ ਯਾਦਗਾਰ ਰਿਹਾ ਵਾ ਜੀ।
ਹਾਂਜੀ, ਇਹ ਤਾਂ ਆਡੀਅੰਸ ਦੱਸ ਸਕਦੇ ਨੇ ਕਿ ਹੈ ਨਾ ਕਿ ਜਿਨ੍ਹਾਂ ਨੇ ਦੇਖਿਆ ਉਹਨਾਂ ਦੇ ਵਿਊਜ਼ ਕਾਫੀ ਅੱਛੇ ਆ ਰਹੇ ਨੇ। ਔਰ ਬਾਕੀ ਸਾਡੇ ਜਿਹੜੇ ਗੈਸਟ ਆਏ ਸੀ ਚੰਡੀਗੜ੍ਹ ਤੋਂ, ਹੋਰ ਵੀ ਅਸੀਂ ਇੱਧਰੋਂ ਦੂਸਰੇ ਸ਼ਹਿਰਾਂ ਵਿੱਚੋਂ ਸਾਡੇ ਕੋਲ ਗੈਸਟ ਆਫ ਆਨਰ ਸੀ, ਤੇ ਉਹਨਾਂ ਸਾਰਿਆਂ ਨੇ ਬਹੁਤ ਅੱਛੀ ਪ੍ਰੇਜ਼ ਕੀਤੀ ਹੈ ਕਿ ਇਵੈਂਟ ਬਹੁਤ ਅੱਛਾ ਗਿਆ।
ਮੈਡਮ, ਕਿਸ ਤਰ੍ਹਾਂ ਮਨ 'ਚ ਖਿਆਲ ਕਿੱਦਾਂ ਤੁਹਾਡੇ, ਮੈਂ ਜਿਹੜੀ ਮੇਨ ਮੇਰਾ ਮਕਸਦ ਪੁੱਛਣ ਦਾ ਵੀ ਪੰਜਾਬੀ ਕਲਚਰ ਨੂੰ ਕਿਉਂ ਤੁਸੀਂ ਚੁਣਿਆ?
ਦੇਖੋ, ਪੰਜਾਬ 'ਚ ਅਸੀਂ ਰਹਿੰਦੇ ਹਾਂ ਅਤੇ ਪੰਜਾਬੀ ਕਲਚਰ ਹੀ ਚੁਣਾਂਗੇ, ਇਹਦੇ ਵਿੱਚ ਤਾਂ ਮੈਨੂੰ ਲੱਗਦਾ ਕਿ ਕੋਈ ਦੂਜੀ ਰਾਏ ਹੋ ਨਹੀਂ ਸਕਦੀ।
ਓਕੇ।
ਅਸੀਂ ਪਹਿਲਾਂ ਪੰਜਾਬ ਦੇ ਹਾਂ, ਫਿਰ ਅਸੀਂ ਇੰਡੀਆ ਦੇ ਹਾਂ। ਮੈਂ ਆਪਣੇ ਇੰਸਟਾਗ੍ਰਾਮ ਚੈਨਲ 'ਤੇ ਵੀ ਆਪਣੇ ਇੰਡੀਆ ਅਤੇ ਪੰਜਾਬ ਦੇ ਕਲਚਰ ਨੂੰ ਹੀ ਪ੍ਰਮੋਟ ਕਰਦੀ ਹਾਂ।
ਜਿਸ ਤਰ੍ਹਾਂ ਇੰਨੀ ਤੁਸੀਂ ਪੜ੍ਹਾਈ ਲਿਖਾਈ ਵੀ ਕੀਤੀ ਹੈ ਜੀ, ਕਈ ਹੁੰਦਾ ਵੀ ਉਹ ਜ਼ਿਆਦਾ ਹਿੰਦੀ ਨੂੰ ਪ੍ਰਮੋਟ ਕਰਦੇ ਨੇ।
ਨਹੀਂ, ਇਸ ਤਰ੍ਹਾਂ ਕੁਛ ਨਹੀਂ ਆ। ਜ਼ਿਆਦਾ ਪੜ੍ਹੇ ਲਿਖੇ ਹੋਣ ਦਾ ਮਤਲਬ ਇਹ ਨਹੀਂ ਕਿ ਅਸੀਂ ਆਪਣੀ ਮਦਰ ਟੰਗ ਨੂੰ ਭੁੱਲ ਜਾਈਏ ਜਾਂ ਅਸੀਂ ਜਿੱਥੇ ਅਸੀਂ ਰਹਿ ਰਹੇ ਹਾਂ ਉਸ ਨੂੰ ਭੁੱਲ ਜਾਈਏ। ਦੇਖੋ, ਅਸੀਂ ਉਹ ਚੀਜ਼ਾਂ ਯਾਦ ਰੱਖਾਂਗੇ ਨਾ ਤਾਂ ਹੀ ਅਸੀਂ ਉੱਪਰ ਤੱਕ ਪਹੁੰਚਾਂਗੇ।
ਜਿਹੜੇ ਜੀ ਰਮਨ ਬਹਿਲ ਜੀ, ਉਹ ਵੀ ਬਹੁਤ ਜ਼ਿਆਦਾ ਤੁਹਾਡੀ ਅਸੀਂ ਦੇਖਿਆ ਵੀ ਸੋਸ਼ਲ ਮੀਡੀਆ 'ਤੇ ਦੇਖਿਆ ਤਾਰੀਫ ਕਰ ਰਹੇ ਸੀ ਜੀ।
ਹਾਂਜੀ, ਐਕਚੁਅਲੀ ਜਦੋਂ ਮੈਂ ਆਪਣਾ ਪੇਜੈਂਟ ਵਿਨ ਕਰਕੇ ਆਈ, Mrs India beauty with brain ਮੈਂ ਟਾਈਟਲ ਲੈ ਕੇ ਆਈ, ਤਾਂ ਮੈਂ ਉਹਨਾਂ ਕੋਲ ਗਈ ਸੀ, ਉਹਨਾਂ ਨੇ ਮੈਨੂੰ ਐਪਰੀਸ਼ੀਏਟ ਕੀਤਾ। ਔਰ ਉਸ ਤੋਂ ਬਾਅਦ ਵਿੱਚ ਉਹਨਾਂ ਨੇ ਮੈਨੂੰ ਉਸ ਟਾਈਮ 'ਤੇ ਸਭ ਤੋਂ ਪਹਿਲੀ ਜਿਹੜੀ ਗੱਲ ਕਹੀ ਕਿ ਬੇਟਾ, ਤੁਸੀਂ ਹੁਣ ਖੁਦ ਵਿਨ, ਤੁਸੀਂ ਸਟਰਗਲ ਕੀਤੀ ਆ ਔਰ ਤੁਸੀਂ ਵਿਨ ਕਰਕੇ ਆਏ ਹੋ, ਤੁਸੀਂ ਅੱਗੇ ਆਪਣੇ ਸਿਟੀ ਦੇ ਲੋਕਾਂ ਵਾਸਤੇ ਕੀ ਕਰੋਗੇ? ਅਤੇ ਮੈਂ ਉਦੋਂ ਉਹਨਾਂ ਨੂੰ ਕਹਿ ਤਾ ਸੀ ਕਿ ਸਰ, ਮੈਂ ਬਹੁਤ ਜਲਦੀ ਮੈਂ ਕੁਛ ਨਾ ਕੁਛ ਕਰਾਂਗੀ। ਔਰ ਇਹ ਮੇਰਾ ਫਸਟ ਜਿਹੜਾ ਮੈਂ ਸਟੈਪ ਰੱਖਿਆ ਕਿ ਮੈਂ ਕੁਈਨ ਆਫ ਗੁਰਦਾਸਪੁਰ ਕਰਵਾਇਆ, ਵੂਮਨ ਇੰਪਾਵਰਮੈਂਟ 'ਤੇ ਮੈਂ ਕੰਮ ਕਰ ਰਹੀ ਹਾਂ, ਮੇਰੀ ਪੂਰੀ ਟੀਮ ਉਸ 'ਤੇ ਕੰਮ ਕਰ ਰਹੀ ਆ। ਔਰ ਅਸੀਂ ਅੱਗੇ ਹੋਰ ਵੀ ਅਸੀਂ ਜਿਹੜੇ ਇਸ ਤਰ੍ਹਾਂ ਦੇ ਇਵੈਂਟ ਕਰਵਾਉਂਦੇ ਰਵਾਂਗੇ ਅਤੇ ਵੂਮਨ ਇੰਪਾਵਰਮੈਂਟ ਸਾਡਾ ਜਿਹੜਾ ਮੇਨ ਫੋਕਸ ਆ ਸਾਡੇ ਪੇਜੈਂਟ ਦਾ, ਉਹ ਵੂਮਨ ਇੰਪਾਵਰਮੈਂਟ ਹੀ ਹੈ।
ਅਗਲਾ ਆਪਣਾ ਹੁਣ ਆਉਣ ਵਾਲੇ ਸਮੇਂ 'ਚ ਕੋਈ ਵਿਚਾਰ ਹੈਗਾ ਜੀ ਆਪਣਾ ਅੱਗੇ?
ਹਾਂਜੀ, ਆਉਣ ਵਾਲੇ ਸਮੇਂ ਵਿੱਚ ਅਜੇ ਅਸੀਂ ਫਸਟ ਇਵੈਂਟ ਕਰਵਾਇਆ ਜਿਹੜਾ ਗੁਰਦਾਸਪੁਰ, ਸਪੈਸੀਫਿਕਲੀ ਗੁਰਦਾਸਪੁਰ ਦੇ ਬੱਚਿਆਂ ਵਾਸਤੇ ਸੀ। ਚਲੋ ਉਹਦੇ ਵਿੱਚ ਅਸੀਂ ਪਠਾਨਕੋਟ, ਬਟਾਲਾ ਅਤੇ ਦੀਨਾਨਗਰ, ਅਤੇ ਅਸੀਂ ਉੱਥੇ ਵੀ ਅਸੀਂ ਐਕਸੈਪਟ ਕਰ ਲਏ ਸੀ ਬੱਚੇ, ਕਿਉਂਕਿ ਉਹ ਬਹੁਤ ਵਿਲਿੰਗ ਸੀ ਕਿ ਅਸੀਂ ਕਰਨਾ ਹੀ ਕਰਨਾ। ਔਰ ਇਸ ਤੋਂ ਬਾਅਦ ਵਿੱਚ ਅਸੀਂ ਕਰਵਾ ਰਹੇ ਹਾਂ ਸਟੇਟ ਲੈਵਲ ਇਵੈਂਟ, ਜਿਹਦੇ ਵਿੱਚ ਅਸੀਂ ਪੂਰੇ ਪੰਜਾਬ ਦੇ ਜਿਹੜੇ ਹੈਗੇ ਨੇ ਪਾਰਟੀਸਪੈਂਟਸ, ਉਹਨਾਂ ਨੂੰ ਮੌਕਾ ਦੇਵਾਂਗੇ ਆਪਣੇ ਹੁਨਰ ਅਤੇ ਟੈਲੈਂਟ ਨੂੰ ਦਿਖਾਉਣ ਦਾ। ਅਤੇ ਉਸ ਤੋਂ ਬਾਅਦ ਵਿੱਚ ਮੈਂ ਡਿਊਰਿੰਗ ਇਵੈਂਟ ਹੀ ਇੱਕ ਪ੍ਰੋਮਿਸ ਕੀਤਾ ਸੀ ਸਾਰੇ ਪਾਰਟੀਸਪੈਂਟਸ ਨਾਲ ਕਿ ਅਸੀਂ ਆਪਣੇ ਪੇਜੈਂਟ ਨੂੰ ਅਸੀਂ ਨੈਸ਼ਨਲ ਇਵੈਂਟ, ਨੈਸ਼ਨਲ ਲੈਵਲ ਜਿਹੜਾ ਪੇਜੈਂਟ ਆ ਉਹ ਬਣਾਉਣਾ, ਅਤੇ ਉਹਦੇ ਲਈ ਅਸੀਂ ਫਿਰ ਨੈਸ਼ਨਲ ਲੈਵਲ 'ਤੇ ਅਸੀਂ ਇਵੈਂਟ ਕਰਵਾਵਾਂਗੇ, ਜਿਹਦੇ ਵਿੱਚ Mrs India, Miss India, Miss Teen India, ਅਸੀਂ ਇਹ ਇਵੈਂਟ ਅੱਗੇ ਕਰਵਾਵਾਂਗੇ।
ਮੈਡਮ, ਇੱਦਾਂ ਦੇ ਇਵੈਂਟ ਜਦੋਂ ਕਰਾਈਦੇ ਆ ਤਾਂ ਖਰਚੇ ਵੀ ਬਹੁਤ ਹੁੰਦੇ ਆ ਜੀ, ਇਹਦੇ ਵਿੱਚ ਕੋਈ ਸਾਥ ਵੀ ਕਿਸੇ ਦਾ ਮਿਲਿਆ ਜਾਂ ਤੁਸੀਂ ਆਪਣੇ ਹੀ?
ਦੇਖੋ, ਮੇਰੀ ਔਰ ਮੇਰੇ ਹਸਬੈਂਡ ਡਾਕਟਰ ਵਿੰਦਰ ਮੋਹਨ ਜੀ ਦੀ ਸਾਡੀ ਕੋਸ਼ਿਸ਼ ਸੀ ਕਿ ਅਸੀਂ ਖੁਦ ਹੀ ਸਾਰਾ ਕੁਝ ਕਰਨਾ ਹੈ ਔਰ ਇਹ ਸਾਡਾ ਫਸਟ ਇਵੈਂਟ ਸੀ ਤੇ ਅਸੀਂ ਇਹਦੇ ਵਿੱਚ ਅਸੀਂ ਜੋ ਵੀ ਸਾਰਾ ਸਪਾਂਸਰ ਕੀਤਾ, ਕਿਸੇ ਨੇ ਸਾਨੂੰ ਸਪਾਂਸਰ ਨਹੀਂ ਕੀਤਾ, ਕਰਨ ਵਾਲੇ ਬਹੁਤ ਸੀ, ਪਰ ਅਸੀਂ ਉਹਨਾਂ ਨੂੰ ਕਿਹਾ ਕਿ ਨਹੀਂ, ਅਸੀਂ ਸਾਡਾ ਫਸਟ ਇਵੈਂਟ ਆ, ਅਸੀਂ ਖੁਦ ਹੀ ਕਰਵਾਵਾਂਗੇ ਸਾਰਾ। ਤੇ ਅਸੀਂ ਸਾਰਾ ਇਵੈਂਟ ਦਾ ਜਿਹੜਾ ਖਰਚਾ ਅਸੀਂ ਖੁਦ ਸਾਡੇ AS beauty pageant ਤੇ ਕਲਚਰ ਹੱਬ ਨੇ ਕੀਤਾ।
ਮੈਡਮ, ਪੰਜਾਬ ਦੇ ਔਰ ਖਾਸ ਕਰਕੇ ਆਪਣੇ ਗੁਰਦਾਸਪੁਰ ਦੇ ਬੱਚਿਆਂ ਨੂੰ ਕੀ ਅਪੀਲ ਕਰੋਗੇ, ਕੀ ਮੈਸੇਜ ਦਿਓਗੇ?
ਦੇਖੋ, ਗੁਰਦਾਸਪੁਰ ਦੇ ਬੱਚਿਆਂ ਲਈ ਸਪੈਸ਼ਲ ਮੈਸੇਜ ਆ ਕਿ ਇਹ ਨਾ ਸੋਚੋ ਕਿ ਅਸੀਂ ਛੋਟੇ ਸ਼ਹਿਰ ਵਿੱਚ ਰਹਿ ਰਹੇ ਹਾਂ। ਮੇਨਲੀ ਬੱਚੇ ਆਪਣੇ ਪੇਰੈਂਟਸ ਨੂੰ ਕਹਿੰਦੇ ਨੇ ਕਿ ਬਹੁਤ ਛੋਟਾ ਸ਼ਹਿਰ ਆ, ਅਸੀਂ ਮੂਵ ਹੋ ਜਾਈਏ ਚੰਡੀਗੜ੍ਹ, ਲੁਧਿਆਣਾ, ਪਟਿਆਲਾ, ਲੇਕਿਨ ਇੱਥੇ ਬਹੁਤ ਕੁਛ ਆ। ਜਸਟ ਐਕਸਪਲੋਰ ਕਰੋ ਆਪਣੇ ਆਪ ਨੂੰ, ਆਪਣੇ ਆਪ ਨੂੰ ਐਕਸਪਲੋਰ ਕਰਕੇ ਔਰ ਇੱਥੋਂ ਤੁਸੀਂ ਇੱਕ ਕੰਪੀਟੀਟਰ ਬਣੋ, ਇੱਕ ਨੈਸ਼ਨਲ ਲੈਵਲ ਦੇ, ਇੱਕ ਸਟੇਟ ਲੈਵਲ ਦੇ ਕੰਪੀਟੀਟਰ ਬਣੋ ਔਰ ਆਪਣੇ ਗੁਰਦਾਸਪੁਰ ਦਾ ਨਾਂ ਰੋਸ਼ਨ ਕਰੋ। ਇਸ ਤਰ੍ਹਾਂ ਕੁਛ ਨਹੀਂ ਹੈ ਕਿ ਅਸੀਂ ਗੁਰਦਾਸਪੁਰ 'ਚ ਰਹਿ ਕੇ ਕੁਛ ਨਹੀਂ ਕਰ ਸਕਦੇ। ਅੱਜ ਕੱਲ੍ਹ ਸਭ ਕੁਛ ਔਨਲਾਈਨ ਅਵੇਲੇਬਲ ਹਰ ਚੀਜ਼ ਦਾ, ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ, ਜਿਸ ਪੜ੍ਹਾਈ ਕਰਨਾ ਚਾਹੁੰਦੇ ਹੋ ਤੁਸੀਂ, ਕੋਈ ਆਪਣੀ ਹੌਬੀ ਨੂੰ ਡਿਵੈਲਪ ਕਰਨਾ ਚਾਹੁੰਦੇ ਹੋ, ਹਰ ਚੀਜ਼ ਜਿਹੜੀ ਆ ਉਹ YouTube 'ਤੇ, ਸੋਸ਼ਲ ਮੀਡੀਆ 'ਤੇ ਅਵੇਲੇਬਲ ਆ। ਅਸੀਂ ਅੱਛੇ ਤਰੀਕੇ ਨਾਲ ਅਗਰ ਅਸੀਂ ਆਪਣੇ ਮੀਡੀਆ ਨੂੰ ਯੂਜ਼ ਕਰਾਂਗੇ, ਅਸੀਂ ਬਹੁਤ ਕੁਝ ਕਰ ਸਕਦੇ ਹਾਂ। ਔਰ ਜੇ ਮੇਰੀ ਕਿਸੇ ਕਿਸੇ ਵੀ ਜਗ੍ਹਾ ਮੇਰੀ ਹੈਲਪ ਦੀ ਲੋੜ ਆ ਤੇ ਮੈਂ ਉੱਥੇ ਹਮੇਸ਼ਾ ਆਪਣੇ ਗੁਰਦਾਸਪੁਰ ਦੇ ਬੱਚਿਆਂ ਦਾ ਸਾਥ ਦੇਵਾਂਗੀ ਔਰ ਉਹਨਾਂ ਨੂੰ ਅੱਗੇ ਤੱਕ ਲੈ ਕੇ ਜਾਵਾਂਗੀ।
ਤੁਹਾਡੇ ਕੋਲ ਗਾਈਡੈਂਸ ਵੀ ਲੈ ਸਕਦੇ ਆ ਬੱਚੇ?
ਹਾਂਜੀ, ਬੱਚੇ ਗਾਈਡੈਂਸ ਲੈ ਰਹੇ ਨੇ। ਅਸੀਂ ਗਰੂਮਿੰਗ ਕਲਾਸਿਸ ਕੀਤੀਆਂ ਸੀ ਬੱਚਿਆਂ ਦੀਆਂ, ਜਿਹਦੇ ਵਿੱਚ ਉਹਨਾਂ ਨੂੰ ਅਸੀਂ ਆਪਣੇ ਇਵੈਂਟ ਦੇ ਰਿਲੇਟਡ ਸਾਰੀ ਜੋ ਗਾਈਡੈਂਸ ਦਿੱਤੀ ਆ ਔਰ ਅਸੀਂ ਨੈਕਸਟ ਇਵੈਂਟ ਵਿੱਚ ਵੀ ਅਸੀਂ ਇਹ ਸਾਰਾ ਕੁਝ ਕਰਾਂਗੇ। ਅਸੀਂ ਇਸ ਤਰ੍ਹਾਂ ਕਿਸੇ ਬੱਚੇ ਨੂੰ ਅਸੀਂ ਡਾਇਰੈਕਟ ਸਟੇਜ ਤੇ ਨਹੀਂ ਲੈ ਕੇ ਆਵਾਂਗੇ, ਕਿਉਂਕਿ ਕੁਝ ਬੱਚੇ ਤਾਂ ਬਹੁਤ ਟੈਲੈਂਟਡ ਹੁੰਦੇ ਨੇ, ਕੁਝ ਚਾਹੁੰਦੇ ਆ ਕਿ ਅਸੀਂ ਕਰੀਏ, ਪਰ ਉਹਨਾਂ ਵਿੱਚ ਅਜੇ ਉਹ ਥੋੜ੍ਹੀ ਥੋੜ੍ਹੀ ਜਿਹੀ ਕਮੀ ਹੁੰਦੀ ਆ ਤੇ ਉਸ ਚੀਜ਼ ਨੂੰ ਅਸੀਂ ਬੈਠੇ ਹਾਂ ਦੂਰ ਕਰਨ ਵਾਸਤੇ। ਅਸੀਂ ਉਹਨਾਂ ਨੂੰ ਪੂਰਾ ਪਰਫੈਕਸ਼ਨ ਜਿਹੜੀ ਆ, ਹਰ ਚੀਜ਼ ਦੀ ਪਰਫੈਕਸ਼ਨ ਜਿਹੜੀ ਅਸੀਂ ਉਹਨਾਂ ਨੂੰ ਇੱਥੇ ਹੀ ਪ੍ਰੋਵਾਈਡ ਕਰਾਂਗੇ।
ਮੇਰੇ ਬੱਚੇ ਦੀ ਨਿਖਾਰ ਲਿਆਓਗੇ ਤੁਸੀਂ?
ਹਾਂਜੀ, ਨਿਖਾਰ ਤੁਸੀਂ ਦੇਖਿਆ ਹੋਏਗਾ, ਸਾਡਾ ਇਵੈਂਟ ਤੁਸੀਂ ਦੇਖਿਓ, ਆਨਲਾਈਨ ਅਵੇਲੇਬਲ ਆ।
ਜੀ ਜੀ।
ਤੁਸੀਂ ਦੇਖਣਾ ਕਿ ਗੁਰਦਾਸਪੁਰ ਦੇ ਬੱਚਿਆਂ ਨੇ ਕਮਾਲ ਕੀਤੀ ਹੈ ਇਵੈਂਟ ਵਿੱਚ ਔਰ ਇੰਨਾ ਟੈਲੈਂਟ ਆ ਸਾਡੇ ਗੁਰਦਾਸਪੁਰ ਵਿੱਚ, ਇਹ ਮੈਨੂੰ ਵੀ ਹੁਣ ਪਤਾ ਲੱਗਾ, ਕਿਉਂਕਿ ਅਜੇ ਤੱਕ ਮੈਂ ਸਿਰਫ ਆਪਣੇ ਆਪ 'ਤੇ ਫੋਕਸ ਕਰ ਰਹੀ ਸੀ, ਆਪਣੀ ਫੈਮਿਲੀ 'ਤੇ ਫੋਕਸ ਕਰ ਰਹੀ ਸੀ, ਆਪਣੇ ਬੱਚਿਆਂ 'ਤੇ ਫੋਕਸ ਕਰ ਰਹੀ ਸੀ। ਲੇਕਿਨ ਜਦੋਂ ਹੁਣ ਮੈਂ ਇਹ ਪੇਜੈਂਟ ਓਪਨ ਕੀਤਾ ਤਾਂ ਹੁਣ ਮੈਨੂੰ ਆਪਣੇ ਸਾਰੇ ਹੀ ਬੱਚਿਆਂ 'ਤੇ ਫੋਕਸ ਕਰਨਾ ਪੈਣਾ। ਤੇ ਉਦੋਂ ਜਦੋਂ ਮੈਂ ਦੇਖਿਆ ਕਿ ਇੰਨਾ ਟੈਲੈਂਟ ਆ ਗੁਰਦਾਸਪੁਰ ਦੇ ਬੱਚਿਆਂ 'ਚ।